ਅਸਲਾਮੁਅਲੈਕਮ ਮੈਂ ਮੀਟ ਕਰਨੀ ਹੈ ਤੁਸੀਂ ਠੀਕ ਠਾਕ ਹੈ ਜੀ ਦਿਨਾਂ ਦੀ ਚੜ ਦੀ ਕਲਾਚ ਹੋਗੇ ਵੀਰੋ ਸੰਤ ਸਿੰਘ ਮਸਕੀਨ ਜੀ ਅੱਜ ਆਪਣੀ ਜ਼ਿੰਦਗੀ ਦੇ ਕੁਝ ਵਾਕਿਆਤ ਸਾਡੇ ਨਾਲ ਸਾਂਝੇ ਕਰਦੇ ਪਏ ਆ ਉਹ ਦੱਸਦੇ ਪਏ ਆ ਕਿ 1984 ਦੇ ਵਿੱਚ ਜਦੋਂ ਉਹਨਾਂ ਨੂੰ ਜੇਲ ਹੋ ਜਾਂਦੀ ਹੈ ਤੇ ਉੱਥੇ ਕੁਝ ਵਿਦਵਾਨ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਆ ਤੇ ਫਿਰ ਉਹ ਸੱਚੇ ਮਨ ਦੇ ਨਾਲ ਜਦੋਂ ਅਰਦਾਸ ਕਰਦੇ ਆ ਤੇ ਫਿਰ ਉਹਨਾਂ ਦੀ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਂਦੀਆਂ ਬਹੁਤ ਸ਼ਾਨਦਾਰ ਕਥਾ ਵਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲ ਬਾਤ ਤੇ ਕਥਾ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰ ਆਪਾਂ ਮੰਗ ਵੀਮਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰਦੇ ਤਾਂ ਆਪਾਂ ਜਲਦੀ ਨਾਲ ਦੀ ਕਥਾ ਇਸੇ ਤਰ੍ਹਾਂ ਲੜੀ ਬੰਗਲਾ ਸਾਹਿਬ ਵੀ ਚਲਦੀ ਹੈ 15 ਦਿਨ ਪਿੱਛੇ ਸੀ ਉਸ ਵਾਸਤੇ 15-20 ਦਿਨ ਬਾਅਦ ਦੇ ਚ ਪਹੁੰਚਦੇ ਆ ਜਦੋਂ ਲੜੀਵਾਰ ਕਥਾ ਦੇ ਸੁਖਮੰਨੀ ਸਾਹਿਬ ਚੱਲ ਰਹੀ ਸੀ ਉਹਨਾਂ ਦਾਸ ਨੇ ਕਿਧਰੇ ਦੋ ਪੰਕਤੀਆਂ ਦਿੱਤੇ 15-20 ਦਿਨ ਲਾ ਦਿੱਤੇ ਉਹਨੂੰ ਮੈਂ ਇੱਕ ਅਸ਼ਟਪਦੀਕ ਤੈਵੇਂ ਵਿੱਚ ਰੋਜ਼ ਕਰ ਦਿੰਦਾ ਸੀ ਪਰ ਦੋ ਪੰਕਤੀਆਂ ਨੇ ਐਸਾ ਮੈਨੂੰ ਰੋਕਿਆ ਮੈਂ 15 ਦਿਨ ਅੱਗੇ ਨਹੀਂ ਜਾ ਸਕਿਆ ਜੋ ਹੋਵਾ ਉਹ ਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਣੇ ਤੁਮ ਹਾਲਿਆ ਜੋ ਹੋ ਗਿਆ ਹੋਣੇ ਇਸੀ ਹੁਕਮ ਅਦਕੀ ਇਹ ਪਿਛਲੇ ਸਾਲ ਦੀ ਗੱਲ ਹੈ ਬੰਗਲਾ ਸਾਹਿਬ ਤੋਂ ਗੱਧਾ ਕਰਕੇ ਜਿਵੇਂ ਆ ਰਹੇ ਹਾਂ ਸੇੜੀਆਂ ਤੋਂ ਉਤਰ ਰਿਹਾ ਇੱਕ ਬੜਾ ਹੀ ਚੋਟੀ ਦਾ ਲਿਖਾਰੀ ਹੈ ਨਾਮ ਮਰ ਜਿਹਦੇ ਲੇਖ ਹਿੰਦੀ ਦੇ ਚੋਟੀ ਦੇ ਅਖਬਾਰਾਂ 'ਚ ਅਕਸਰ ਛਪਦੇ ਰਹਿੰਦੇ ਨੇ ਬੜਾ ਮਨਿਆ ਮਨਿਆ ਪ੍ਰਤਿਸ਼ਠਿਤ ਬੰਦਾ ਪੰਜ ਸੱਤ ਬੰਦਿਆਂ ਦੇ ਨਾਲ ਉਨੀ ਮੈਨੂੰ ਘੇਰ ਲਿਆ ਤੇ ਕਹਿਣ ਲੱਗੇ ਗਿਆਨੀ ਜੀ ਸਾਨੂੰ ਕਈ ਸਾਲ ਪਹਿਲੇ ਤੁਹਾਡੀ ਓਕਾਥਾ ਜੋ 15 ਦਿਨ ਤੁਸੀਂ ਕੀਤੀ ਸੀ ਉਹ ਯਾਦ ਵੀ ਹੈ ਤੇ ਉਹ ਟੇਪ ਵੀ ਕੀਤੀ ਸੀ ਜੋ ਹੋਆ ਉਹ ਵੱਸੋ ਜਾਣੇ ਪਰਬ ਆਪਣੇ ਕਾ ਹੁਕਮ ਪਛਾਨੇ ਤੁਸੀਂ ਇਹ ਆਖਿਆ ਸੀ ਤੇ ਸਾਨੂੰ ਚੰਗਾ ਲੱਗਿਆ ਸੀ ਹੁਕਮ ਦੀ ਵਾਕਈ ਜਿਹੜੀ ਤਸਵੀਰ ਹੈ ਉਹ ਸਾਨੂੰ ਸਮਝ ਚਾਹੀਦੀ ਪਰ ਹੋ ਨਾ 84 ਦੇਚ اور 83 84 ਦੋ ਸਾਲਾਂ ਦੇਚ ਤੁਸੀਂ ਸਾਰੇ ਦੇਸ਼ ਵਿੱਚ ਵਰਮਣ ਕਰਕੇ ਆਖਿਆ ਜੋ ਹੋਇਆ ਹੈ ਕੌਮ ਨਾਲ ਨਹੀਂ ਹੋਣਾ ਚਾਹੀਦਾ ਸੀ ਜੋ ਹੋਇਆ ਹੈ ਇਹ ਗਲਤ ਹੋਇਆ ਹੈ ਔਰ ਇਸ ਕੈਨੇਲ ਤੁਹਾਨੂੰ ਸਜ਼ਾ ਵੀ ਮਿਲੀ ਤੁਹਾਡੇ ਤੇ ਕੇਸ ਵੀ ਨਹੀਂ ਬਣਿਆ ਕਿ ਇਹ ਦੋਰੰਗੀ ਸਾਡੀ ਸਮਝ ਚ ਨਹੀਂ ਆਈ ਤੁਹਾਡੀ ਉਦੋਂ ਕਹਿੰਦੇ ਸੀ ਤਾਂ ਸੀ ਜੋ ਹੋ ਉਹ ਵਸੋ ਜਾਣੇ ਜੋ ਹੋ ਗਿਆ ਹੋਣਾ ਹੀ ਸੀ ਫਿਰ ਸਾਰ ਬਲ ਦੇਸ਼ ਦਾ ਬਰਮਾ ਕਰ ਕਰਕੇ ਆਖਦੇ ਰਹੇ ਜੋ ਹੋਇਆ ਹੈ ਗਲਤ ਹੋਇਆ ਹੈ ਇਹ ਸਹੀ ਨਹੀਂ ਹੋਇਆ ਮੈਨੂੰ ਕਹਿ ਲਿਓ 15 ਦਿਨ ਦੀ ਤੁਹਾਡੀ ਕਥਾ ਠੀਕ ਸੀ ਆਏ ਠੀਕ ਹੈ ਪਹਿਲੇ ਇਹ ਫੈਸਲਾ ਕਰਕੇ ਸਾਨੂੰ ਦੱਸ ਦੋ ਸੀ ਉਹ ਮੰਨ ਲਈ ਯਕੀਨ ਜਾਨਾ ਮੈਂ ਆਪਣੀ ਜ਼ਿੰਦਗੀ ਚ ਪਹਿਲੀ ਦਫਾ ਮਹਿਸੂਸ ਕੀਤਾ ਕਿ ਚੋਟੀ ਦੇ ਸਿਆਣੇ ਮਨੁੱਖਾਂ ਚ ਮੈਂ ਘਿਰ ਗਿਆ ਤੇ ਮੇਰੇ ਕੋਲ ਕੋਈ ਜਵਾਬ ਨਹੀਂ ਵਾਕਈ ਮੈਂ ਆਖਿਆ ਸੀ ਜੋ ਹੋਇਆ ਗਲਤ ਹੋਇਆ ਸਹੀ ਨਹੀਂ ਹੋਇਆ ਔਰ 15 ਦਿਨ ਮੈਂ ਇਹ ਵੀ ਕਥਾ ਦਿੱਤੀ ਸੀ ਉਸ ਤੋਂ ਅੱਗੇ ਫਿਰ ਪ੍ਰਕਰਨ ਬਦਲ ਗਏ ਸਨ ਕਿ ਜੋ ਹੋ ਆ ਹੋ ਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਣੇ ਜੋ ਹੋ ਗਿਆ ਤੇ ਹੋਣਾ ਹੀ ਸੀ ਹੁਕਮ ਹੈ ਜੋ ਹੁਕਮ ਨੂੰ ਸਮਝ ਲੈਂਦਾ ਹੈ ਪਰਮਾਤਮਾ ਨੂੰ ਸਮਝ ਲੈਂਦਾ ਹੈ ਕਹੋ ਨਾ ਨੇ ਜਿਨ ਹੁਕਮ ਪਛਾਤਾ ਪ੍ਰਭ ਸਾਹਿਬ ਕਾ ਤਿੰਨ ਭੇਦ ਜਾਣ ਉਸ ਨੇ ਪਰਮਾਤਮਾ ਦਾ ਭੇਦ ਜਾਣ ਲਿਆ ਉਹਦੇ ਰਾਜ ਨੂੰ ਸਮਝ ਗਿਆ ਜਿਸ ਨੇ ਹੁਕਮ ਨੂੰ ਸਮਝ ਲਿਆ ਤੇ ਹੁਕਮ ਨੂੰ ਮੰਨ ਲਿਆ ਉਹਨੇ ਦੇ ਹੱਥ ਵਿੱਚ ਕਾਗਜ਼ ਵੀ ਸਨ ਮੇਰੇ ਬੋਲ ਨੋਟ ਵੀ ਕਰਨਾ ਚਾਹੁੰਦੇ ਸਨ ਕਿ ਮੈਨੂੰ ਇਹ ਵੀ ਪਤਾ ਸੀ ਕੱਲ ਨੂੰ ਨਨਖਾਬ ਵੀ ਦੇਣੇ ਨੇ ਤਾਂ ਮੈਨੂੰ ਘਬਰਾਹਟ ਵੀ ਹੋਈ ਮੈਨੂੰ ਕਹਿਣ ਲੱਗੇ ਅਸੀਂ ਕੋ ਲੰਬੀ ਚੋੜੀ ਤੁਹਾਡੇ ਨਾਲ ਗੱਲ ਨਹੀਂ ਕਰਨੀ ਐ ਨਹੀਂ ਉਹ ਜੋ 15 ਦਿਨ ਤੁਸੀਂ ਕਹਾ ਕੀਤੀ ਸੀ ਉਹ ਠੀਕ ਹੈ ਜਾਂ ਹੂੰ ਤੁਸੀਂ ਜਿਹੜਾ ਬੋਲੋ ਇਹ ਠੀਕ ਹੈ ਬਸ ਐਨੇ ਅਸੀਂ ਜਾਣਨਾ ਚਾਹੁੰਦੇ ਹਾਂ ਹੋਰ ਕੁਝ ਨਹੀਂ ਕਿਉਂਕਿ ਦੋਵੇਂ ਮੁਖਾਲਫ ਨੇ ਉਦੋਂ ਤੁਸੀਂ ਆਖਿਆ ਸੀ ਜੋ ਹੋ ਜਾਂਦਾ ਹੈ ਜੋ ਹੋ ਗਿਆ ਇਹ ਹੋਣਾ ਹੀ ਸੀ ਹੁਕਮ ਹੈ ਤੇ ਹੁਣ ਤੁਸੀਂ ਆਖਿਆ ਜੋ ਹੋ ਗਿਆ ਇਹ ਗਲਤ ਹੋਇਆ ਇਹ ਸਹੀ ਨਹੀਂ ਹੋਇਆ ਤੁਸੀਂ ਉਹੀ ਉਹ ਜ਼ੁਬਾਨ ਤੁਹਾਡੀ ਉਹੀ ਹੈ ਪਰ ਬੋਲ ਇੱਕ ਨਹੀਂ ਨੇ ਤੁਸੀਂ ਦੱਸੋ ਉਹ ਠੀਕ ਸੀ ਯਾ ਇਹ ਆਖਰ ਦੋਹਾਂ 'ਚ ਕੋਈ ਇੱਕ ਠੀਕ ਹੋ ਸਕਦਾ ਹੈ ਕਿਉਂਕਿ ਦੋਵੇਂ ਮੁਖਾਲਫ ਗੱਲਾਂ ਨੇ ਦੋਹਾਂ ਦਾ ਆਪਸ ਵਿੱਚ ਸੰਗਮ ਨਹੀਂ ਹੈ ਸ਼ਾਇਦ ਉਸ ਦਿਨ ਇਹ ਮੈਨੂੰ ਪਤਾ ਚੱਲਿਆ ਕਿ ਅਰਦਾਸ ਕਿਸ ਨੂੰ ਕਹਿੰਦੇ ਨੇ ਤਾਂ ਮੈਂ ਉਪਰੇ ਢੰਗ ਨਾਲ ਹੀ ਅਰਦਾਸ ਕੀਤੀ ਹੋਣੀ ਹੈ ਜਦ ਕੀਤੀ ਹੋਣੀ ਉਸ ਦਿਨ ਦਿਲ 'ਚੋਂ ਨਿਕਲੀ ਮੈਂ ਕਿ ਹੈ ਗੁਰੂ ਵਰ ਕਿਸ਼ਨ ਜੀ ਤੇਰੀ ਚੌਕੜ ਤੇ ਮੈਂ ਖੜਿਆ ਕਿ ਤੁਮ ਤੇ ਗੁੰਗੇ ਦੇ ਸਿਰ ਤੇ ਛੜੀ ਰੱਖ ਕੇ ਉਹਦੇ ਕੋਲ ਗੀਤਾ ਦੇ ਅਰਥ ਕਰਾ ਲੈ ਸਨ ਐ ਬੜੇ ਚੋਟੀ ਦੇ ਵਿਦਵਾਨ ਨੇ ਤੇ ਮੈਂ ਫਸ ਗਿਆ ਆਪਣੇ ਕੋਲ ਜਵਾਬ ਨਹੀਂ ਬਣਦਾ ਤੇ ਜੇ ਜਵਾਬ ਨਾ ਬਣਿਆ ਤੋ ਪਾਦਸ਼ਾਹ ਮੈਂ ਤੇਰੇ ਦਰ ਦਾ ਝਾੜੂ ਬਰਦਾਰ ਤੇਰੀ ਗੱਲ ਸੁਣਾਗਾ ਅੱਜ ਮੇਰੀ ਲੱਜਾਂ ਰੱਖਣੀ ਹੈ ਕਿਨਾਲ ਮੈਂ ਅੱਜ ਸੁਰਖਰੂ ਹੋਣਾ ਚਾਹੀਦਾ अज बेजत नहीं होना चाहता अरदस कितनी गहरी जा सकती है ये मैं उस दिन पता चल उ नहीं जिंदगी भावे मेरी सारी लंघ गई कोई जब तब इतना गहरा नहीं जाता कोई साधना इतनी गहरी नहीं जाती जितनी गहरी अरदस चली जाती शायद इसे वास्ते ही गुरु का हुक्म है अरदस तो लाजमी करनी है अरदस शामिल होना है ਅੰਦਰੋਂ ਅਰਦਾਸ ਨਿਕਲੀ ਮਹਿਕ ਮਹਾਰਾਜ ਉਹ ਛੜੀ ਜ਼ਰਾ ਇਹ ਦਰਵੀ ਫੇਰ ਦੇ ਆਪਣੇ ਕੋਲ ਜਵਾਬ ਨਹੀਂ ਹੈ ਕਿ ਮੈਂ ਇੱਕ ਕਬੂਲ ਕਰਦਾ ਤਾਂ ਇੱਕ ਤੇ ਝੂਠ ਹੋ ਗਿਆ ਤੇਰੇ ਦਰ ਦਾ ਝਾੜੂ ਬਰਦਾਰ ਤੇ ਸਾਬਤ ਹੋ ਗਿਆ ਝੂਠ ਬੋਲਦਾ ਗਲਤ ਬਹਿ ਨਹੀਂ ਕਰਦਾ ਯਕੀਨ ਜਾਨੋ ਮੈਂ ਪਹਿਲੀ ਦਫਾ ਦੇਖਿਆ ਅਰਦਾਸ ਕਬੂਲ ਹੋਈ इकबाल ने किसी वक्त की सी दिल से जो बात निकलती है असर रखती है पर नहीं ताकते परवाज मगर रखती है मैं उन्होंने गरज के आखे मैं दोवे जो आखे ठीक आखे उदो भी ठीक आखे असी हूं भी ठीक आखे सो मैं कह मैं उदो भी सही आखिया सी हूं भी सही आखे कहने के किस तरह हो सकता है उदो ती आखिया जो हो गया है यह हुक्म है परमात्मा का इन मन ले ਹਉਮਤ ਤੁਸੀਂ ਇਹ ਆਖੇ ਜੋ ਹੋ ਗਿਆ ਇਹ ਨਹੀਂ ਹੋਣਾ ਚਾਹੀਦਾ ਸੀ ਮੈਂ ਕਹ ਇਸ ਤਰ੍ਹਾਂ ਹੈ ਜੋ ਹੋਇਆ ਕੌਮ ਨਾਲ ਮੈਂ ਮੰਨਦਾ ਹੋਣਾ ਹੀ ਸੀ ਐਸਾ ਹੋਣਾ ਹੀ ਸੀ ਪਰ ਕੌਮ ਦੇ ਅੰਦਰ ਰੋਸ ਪੈਦਾ ਹੋ ਗਿਆ ਹੋਣਾ ਹੀ ਸੀ ਮੇਰੇ ਪੈਰਾਂ ਦੇ ਥੱਲੇ ਕਿਸੇ ਨੇ ਬਲਦੀ ਹੋਈ ਅਗ ਰੱਖ ਦਿੱਤੀ ਮੈਂ ਤਾਂ ਸਮਝਦਾ ਹੋਣਾ ਹੀ ਸੀ ਪਰ ਮੇਰੇ ਮੂੰਹੋਂ ਚੀਖ ਨਿਕਲ ਗਈ ਨਿਕਲਣੇ ਸੀ ਨਾ ਪਰ ドラਮਾ ਜਦ ਮੈਂ ਉਦਾਹਰਣ ਦਿੰਦਾ ਬੇ ਮੇਰੇ ਰਸਤੇ 'ਚ ਕਿਸੇ ਨੇ ਅਗ ਬਿਚਾ ਦਿੱਤੀ ਮੈਂ ਮੰਨਦਾ ਐਸਾ ਹੋਣਾ ਹੀ ਸੀ ਮੈਨੂੰ ਚੱਲ ਨਹੀਂ ਸੀ ਪਰ ਅਗ ਤੇ ਚੱਲਦਿਆਂ ਮੋਂ ਚੀਖ ਨਿਕਲ ਗਈ ਨਿਕਲ ਨਹੀਂ ਸੀ ਹੋਣਾ ਹੀ ਸੀ ਜੋ ਹੋ ਗਿਆ ਇਹ ਹੋਣਾ ਹੀ ਸੀ ਮੈਂ ਮੰਨਦਾ ਪਰ ਰੋਸ ਪੈਦਾ ਹੋ ਗਿਆ ਇਹ ਨਿਕਲ ਨਹੀਂ ਸੀ ਰੋਸ ਹੋਣਾ ਹੀ ਸੀ ਇਹਨੂੰ ਵੀ ਹੁਕਮ ਮੰਨ ਲਾ ਮੈਂ ਉਦੋਂ ਵੀ ਜੋ ਆਖਿਆ ਸੀ भी हुक्म मान लो जो हूं मैं आखिर हुक्म मान लो पैरों थले मेरे अग किसी ने रखनी सी, मैं फिर दोहरा दया मैं समझना यह अग रखनी किसी ने यह अग पैनी सी ऐसा होना ही पर मुंह चीख निकल गई निकलनी रोस निकल गया निकलना ही ਅਸਤੇ ਮੈਨੂੰ ਕਹਿਣ ਲੱਗਾ ਸੀ ਤੇ سنگਲ ਲੈ ਕੇ ਆਇਸੀ ਤੁਹਾਨੂੰ ਪਸੰਦ ਲਈ ਤੁਸੀਂ ਤੇ ਤੋੜ ਦਿੱਤੇ ਮੈਂ ਕਿ ਮੈਂ ਦੋਨੋਂ ਇਕੱਠੇ ਆ ਕੇ ਸੀ ਰੋਸ ਨਿਕਲ ਗਿਆ ਨਿਕਲ ਜਾਂਦਾ ਹੈ ਚੰਦਨ ਨੂੰ ਵੀ ਜ਼ਿਆਦਾ ਰਗੜੋ ਉਹ ਵੀ ਗਰਮ ਹੋ ਜਾਂਦਾ ਹੈ ਇਹ ਤੇ ਅਸਰ ਹੈ ਜੇ ਕਿਸੇ ਦਾ ਜ਼ਬਰ ਹੋਣਾ ਸੀ ਹੋਣਾ ਹੀ ਸੀ ਐਸਾ ਹੋਣਾ ਸੀ ਸ਼ਾਇਦ ਕੌਮ ਦੇ ਕਰਮ ਪਰ ਰੋਸ ਪੈਦਾ ਹੋ ਗਿਆ ਹੈ और मुंह ऐसे बोल निकल गए निकलने से ये भी एक हुक्म वो हंसते हुए चले गए मैं पौडियां पे फिर मथा टेकया मैं कहता बाबा तू मेरी लज्जा रख लेती गल बन गई जो हुआ वो वत्सो जाने प्रभु अपने का हुक्म पहचाने ततई तवी ते बैठना सी धन गुरु अर्जुन देव जी महाराज ने, ने हुक्म ਪਰ ਛੇਵੇਂ ਰੂਪ ਨੇ ਤਲਵਾਰ ਖਿੱਚ ਲਈ ਹੁਕਮ ਐਸਾ ਵੀ ਹੋਣਾ ਸੀ ਛੇਵੇਂ ਗੁਰੂ ਨਾਨਕ ਦੇ ਅੰਦਰ ਰੋਸ ਪੈਦਾ ਹੋ ਗਿਆ ਹੋਣਾ ਹੀ ਸੀ ਇਹ ਵੀ ਇੱਕ ਹੁਕਮ ਇਹ ਉਸ ਵਕਤ ਦੇ ਜਹਾਂਗੀਰ ਨੂੰ ਵੀ ਕਬੂਲ ਨਾ ਆਇਆ ਉਹਨੇ ਛੇਵੇਂ ਪਾਦਸ਼ਾਹ ਨੂੰ ਪਕੜ ਕੇ ਗਵਾਲੀਅਰ ਦੇ ਕਿਲੇ ਦੇ ਵਿੱਚ ਕੈਦ ਕਰ ਦਿੱਤਾ ਸੀ ਇਹ ਨਹੀਂ ਕਬੂਲ ਹੁੰਦਾ ਸਤਾਦਾਰੀ ਨੂੰ ਐਸਾ ਸਿਲਸਿਲਾ ਜੋ ਹੈ ਚੱਲੇ ਆ ਰਿਹਾ ਹੈ ਤੋ ਕ੍ਰਾਂਤੀ ਦਾ ਰੰਗ ਭਰਿਆ ਧਨ ਗੁਰੂ ਹਰਗਵਿੰਦ ਸਾਹਿਬ ਜੀ ਮਹਾਰਾਜ ਨੇ ਉਹਨਾਂ ਨੇ ਪੀਰੀ ਦੇ ਨਾਲ ਮੀਰੀ ਨੂੰ ਜੋੜ ਦਿੱਤਾ ਉਸ ਨੇ ਉਹਨਾਂ ਦੀ ਦੇਣ ਜੈਸ਼ਦ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਅਕਸਰ ਦੇਖੇ ਨੇ ਜਿਹੜੇ ਬਾਦਸ਼ਾਹ ਨੇ ਉਹ ਕੇਵਲ ਬਾਦਸ਼ਾਹ ਹੁੰਦੇ ਨੇ ਦਰवेश ਨਹੀਂ ਹੁੰਦੇ ਔਰ ਜਿਹੜੇ ਦਰवेश ਹੁੰਦੇ ਨੇ ਕੇਵਲ ਦਰवेश ਹੁੰਦੇ ਨੇ ਬਾਦਸ਼ਾਹ ਨਹੀਂ ਹੁੰਦੇ ਪਰ ਨੰਦ ਲਾਲ ਕਰਨ ਜਦ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਵੇਖਦਾ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾ ਦਰਵੇਸ਼ ਗੁਰੂ ਗੋਬਿੰਦ ਸਿੰਘ ਇਤੇ ਬਾਦਸ਼ਾ ਇਹ ਅੰਦਰੋਂ ਦਰਵੇਸ਼ ਹੈ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਮੋਤੀਆਂ ਦੀ ਮਾਲਾ ਪਹਿਨ ਲਈ ਸੀਸ ਤੇ ਕਲਗੀ ਲਾ ਲਈ ਘੋੜਿਆਂ ਦੀ ਅਸਵਾਰੀ ਹੁਕਮਨਾਮੇ ਜਾਰੀ ਕਰ ਦਿੱਤੇ ਪਾਇਦਾ ਤੋਂ ਸਿੱਖ ਜੋ ਨਜ਼ਰਾਨਾ ਮੈਨੂੰ ਭੇਟ ਕਰਨ ਸ਼ਸਤਰਾਂ ਸ਼ਸਤਰ ਲਿਆ ਜ਼ੁਲਮ ਦੀ ਵੀਰੋ ਅੱਜ ਦੀ ਕਥਾ 'ਚ ਆਪਾਂ ਦੇਖਿਆ ਕਿ ਸੰਤ ਸਿੰਘ ਮਸਕੀਨ ਜੀ ਦੱਸਦੇ ਆ ਕਿ ਜਦੋਂ 1984 ਦੇ ਵਿੱਚ ਉਹਨਾਂ ਨੂੰ ਜੇਲ੍ਹ ਹੋ ਜਾਂਦੀ ਹੈ ਤਾਂ ਮੁਸ਼ਕਲ ਚ ਆ ਜਾਂਦੇ ਆ ਤੇ ਫਿਰ ਉਹ ਦੱਸਦੇ ਨੇ ਕਿ ਮੈਂ ਸੱਚੇ ਮਨ ਦੇ ਨਾਲ ਅੱਲਾ ਪਾਗ ਦੀ ਜ਼ਾਤ ਵਾਹਿਗੁਰੂ ਦੇ ਅੱਗੇ ਅਰਦਾਸ ਕਰਨਾ ਤੇ ਮੇਰੀਆਂ ਮੁਸ਼ਕਲਾਂ ਹੱਲ ਹੋ ਜਾਂਦੀਆਂ ਵੀਰੋ ਇਹ ਗੱਲ ਬਿਲਕੁਲ ਹਕੀਕਤ ਹੈ ਕਿ ਜਦੋਂ ਅਸੀਂ ਸੱਚੇ ਮਨ ਨਾਲ ਅੱਲਾ ਪਾਗ ਦੀ ਜ਼ਾਤ ਨੂੰ ਯਾਦ ਕਰਨੇ ਆ ਅਰਦਾਸ ਕਰਨੇ ਆ ਦੁਆ ਕਰਨੇ ਆ ਤੇ ਸਾਡੀਆਂ ਮੁਸ਼ਕਲਾਂ ਹੱਲ ਹੋ ਜਾਂਦੀਆਂ ਵੀਰੋ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਪਰੇਸ਼ਾਨੀਆਂ ਆਉਂਦੀਆਂ ਰਹਿੰਦੀਆਂ ਇਹ ਜ਼ਿੰਦਗੀ ਦਾ ਹਿੱਸਾ ਵਾ ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਜਦੋਂ ਦੁੱਖ ਤਕਲੀਫ ਆਵੇ ਤੇ ਅਸੀਂ ਅੱਲਾ ਪਾਗ ਦੀ ਜ਼ਾਤ ਨਾਲ ਵਾਹਿਗੁਰੂ ਨਾਲ ਸ਼ਿਕਵੇਸ਼ ਕਰਦੇ ਨਹੀਂ ਉਦੋਂ ਸਾਨੂੰ ਚਾਹੀਦਾ ਸਬਰ ਕਰੀਏ ਤੇ ਅੱਲਾ ਪਾਗ ਦੀ ਜ਼ਾਤ ਵਾਹਿਗੁਰੂ ਅੱਗੇ ਅਰਦਾਸ ਕਰੀਏ ਦੁਆ ਕਰੀਏ ਕਿ ਸਾਡੀਆਂ ਮੁਸ਼ਕਲਾਂ ਨੂੰ ਆਸਾਨ ਕਰ ਮਾਲਕਾ ਇਹਨਾਂ ਨੂੰ ਹੱਲ ਕਰ ਦੇ ਤੇ ਵੀਰੋ ਸਾਡੀਆਂ ਮੁਸ਼ਕਲਾਂ ਖੁਦ-ਬਖੁਦ ਹੱਲ ਹੋ ਜਾਣਗੀਆਂ ਬਾਕੀ ਵੀਰੋ ਦੂਸਰਿਆਂ ਦਾ ਭਲਾ ਕਰੋ ਦੂਸਰਿਆਂ ਨਾਲ ਚੰਗਾ ਸਲੂਕ ਕਰੋ ਤੁਹਾਡੇ ਨਾਲ ਵੀ ਚੰਗਾ ਹੋਣਾ ਸ਼ੁਰੂ ਕਰ ਦੇਗਾ ਸੰਤ ਸਿੰਘ ਮਸਕੀਨ ਜੀ ਬਹੁਤ ਚੰਗੇ ਵਿਦਵਾਨ ਤੇ ਗਿਆਨੀ ਹੈ ਦੂਸਰਿਆਂ ਦਾ ਭਲਾ ਕਰਦੇ ਆ ਦੂਸਰਿਆਂ ਨੂੰ ਚੰਗੇ ਰਾਹ ਤੇ ਬੁਲਾਉਂਦੇ ਆ ਤੇ ਇਸ ਕਰਕੇ ਉਹਨਾਂ ਦਾ ਕਿਸ ਤਰ੍ਹਾਂ ਬੁਰਾ ਹੋ ਸਕਦਾ ਜਦੋਂ ਉਹਨਾਂ ਨੇ ਅੱਲਾ ਪਾਕ ਦੀ ਜ਼ਾਤ ਵਾਹਿਗੁਰੂ ਨਾਲ ਅਰਦਾਸ ਕੀਤੀ ਸੱਚੇ ਮਨ ਨਾਲ ਤੇ ਉਹਨਾਂ ਦੇ ਮੁਸ਼ਕਿਲਾਂ ਹੱਲ ਹੋ ਗਈਆਂ ਕਿਉਂਕਿ ਜਦੋਂ ਤੁਸੀਂ ਦੂਸਰੇ ਦੇ ਮੁਸ਼ਕਿਲਾਂ ਹੱਲ ਕਰੋਗੇ ਤੇ ਤੁਹਾਡੀਆਂ ਮੁਸ਼ਕਿਲਾਂ ਖੁਦ ਬਖੁਦ ਹੱਲ ਹੋ ਜਾਣਗੀਆਂ ਬਾਕੀ ਵੀਰੋ ਬਹੁਤ ਸ਼ਾਨਦਾਰ ਕਥਾ ਸੀ ਤੁਹਾਡਾ ਇਸ ਕਥਾ ਬਾਰੇ ਕੀ ਖਿਆਲ ਹੈ ਕਮੈਂਟਸ ਕਰਕੇ ਆਪਣੀ رائے ਦਾ اظہار لازمی ਕਰਿਓ ਆਪਣਾ ਰਖੋ ਤੇ ਇਸਰਾ ਖਿਆਲ ਰੱਬ